ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਲਾ ਕਲਾਂ ਦੇ ਵਿੱਚ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਮਾਲਾ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ। ਸਿਆਸਤ ਦੀ ਦੁਨੀਆ ਦੇ ਵਿੱਚ ਵੀ ਇਸ ਪਿੰਡ ਦਾ ਬਹੁਤ ਵੱਡਾ ਨਾਮ ਆ। ਅੱਜ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਝੋਟੀ ਵਿਖਾਉਣੀ ਆ ਤੁਹਾਨੂੰ ਮਿੱਤਰੋ, ਗੱਬਣ, ਕਿੰਨੇ ਟਾਈਮ ਦੀ ਕੱਚੀ ਆ। ਇਹਨੂੰ ਇਹ ਨਹੀਂ ਕਹਿ ਸਕਦੇ ਵੀ ਆਪਾਂ ਇਹ ਚੈੱਕ ਪਾਸ, ਕਿਉਂਕਿ ਇਹ ਤਾਂ ਹਜੇ ਕੱਚੀ ਆ, ਸਿਰਫ ਇਹਦੇ ਤਾਂ ਦਿਨ ਹੀ ਰਹਿੰਦੇ ਆ ਕੁਝ ਕੁ ਸੂਣ ਦੇ ਵਿੱਚ। ਕਰਦੇ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੱਡੇ ਭਾਈ?
ਬਹੁਤ ਵਧੀਆ ਜੀ।
ਸਿਹਤਾਂ ਠੀਕ ਆ?
ਬਹੁਤ ਵਧੀਆ।
ਠੀਕ ਆ, ਇੱਕ ਵਾਰੀ ਨਾਮ ਦੱਸੀਏ ਵੀਰੇ।
ਨਾਮ ਮੇਰਾ ਜਸਪਾਲ।
ਠੀਕ ਆ, ਸਨ ਆਫ ਠੀਕ ਆ।
ਸਾਧੂ ਸਿੰਘ।
ਜਸਪਾਲ ਬਾਈ, ਜਿਹੜੀ ਝੋਟੀ ਵੇਚਣੀ ਆ ਵੀਰੇ, ਇਹ ਪਹਿਲਣ ਆ ਬਾਈ?
ਹਾਂਜੀ, ਪਹਿਲਣ ਜੀ, ਪਹਿਲਣ।
ਠੀਕ ਆ, ਦੰਦਾਂ ਤੋਂ ਕਿਵੇਂ ਆ ਵੀਰੇ?
ਰਲੇ ਆ ਦੰਦ।
ਜਵਾਨ ਹੀ ਆ ਹੈ?
ਹਾਂਜੀ।
ਠੀਕ ਆ, ਤੇ ਕਿੰਨਾ ਟਾਈਮ ਰਹਿ ਗਿਆ ਇਹਦਾ ਵੀਰੇ?
ਇਹਦਾ ਇੱਕ ਮਹੀਨਾ ਰਹਿੰਦਾ ਜੀ।
ਇੱਕ ਮਹੀਨਾ ਸੂਣ ਦੇ ਵਿੱਚ ਹੈ?
ਹਾਂਜੀ।
ਠੀਕ ਆ ਬਾਈ, ਮਾਂ ਇਹਦੀ ਆਹ ਨਾਲ ਇਹਦੀ ਮਾਂ ਹੀ ਆ?
ਹਾਂਜੀ।
ਠੀਕ ਆ, ਇਹ ਕਿੰਨਾ ਕੁ ਦੁੱਧ ਦੇ ਦਿੰਦੀ ਆ ਬਾਈ?
ਇਹ ਤੇ ਲੈਗਾ ਚੌਦਾਂ ਪੰਦਰਾਂ ਕਿਲੋ ਦੁੱਧ।
ਠੀਕ ਆ ਬਾਈ, ਠੀਕ ਆ। ਸੀਮਨ ਕਿਹੜੇ ਦੀ ਆ ਵੱਡੇ ਬਾਈ ਇਹ?
ਆਮ ਟੀਕਾ ਭਰਾਇਆ, ਸੀਮਨ ਦਾ ਨਹੀਂ ਆਪਾਂ ਨੂੰ ਤਾਂ।
ਤੇ ਇਹ ਕੱਟੀ ਬਾਰੇ ਵੀ ਨਹੀਂ ਪੁਖਤਾ ਜਾਣਕਾਰੀ ਕੋਈ?
ਨਹੀਂ।
ਠੀਕ ਆ ਵੀਰੇ, ਰੇਟ ਬਾਈ ਕੀ ਰੱਖਿਆ ਇਹਦਾ?
ਰੇਟ ਇਹਦਾ ਅੱਸੀ ਹਜ਼ਾਰ ਹੈ ਜੀ।
ਮਾਨਤਾਨ?
ਮਾਨ ਤਾਨ ਕਰ ਦਾਂਗੇ।
ਠੀਕ ਆ, ਕੱਢੀ ਬਾਹਰ ਨੂੰ ਤੋਰੀ ਵੀਰੇ ਬਣਾਏ। ਲੈ ਮਿੱਤਰੋ, ਲੇਵੇ ਭਾਂਡੇ ਦੀ ਕੱਟੀ, ਝੋਲੀ ਝਾਲੀ ਵੱਲੋਂ ਬਹੁਤ ਪੱਧਰੀ ਸਮੱਧਰੀ ਆ। ਹਜੇ ਇਹਦਾ ਮਹੀਨਾ ਪਿਆ ਵੀ, ਕਹਿਣ ਤੋਂ ਭਾਵੇਂ ਆ ਵੀ ਤੀਹ ਦਿਨ ਇਹਦੇ ਬਾਕੀ ਆ ਮਿੱਤਰੋ, ਤੇ ਤੀਹਾਂ ਦਿਨਾਂ ਦੇ ਵਿੱਚ ਇਹਨੇ ਕੁਛ ਦੀ ਕੁਛ ਥੱਲੋਂ ਬਣ ਜਾਣਾ ਕਰਮ ਵਾਲੀ ਨੇ, ਦੇਖ ਸਕਦੇ ਆ ਤੁਸੀਂ ਵੀ। ਬਾਕੀ ਉਂਝ ਵੀ ਝੋਟੀ ਸਿੰਗਾਂ ਸੁੰਗਾਂ ਦੀ ਵੀ ਚੰਗੀ ਆ, ਲੇਵਾ ਵੀ ਬਹੁਤ ਸੋਹਣਾ ਤਿਆਰ ਕਰੂਗੀ, ਪੱਧਰੀ ਸਮੱਧਰੀ ਕੱਟੀ ਜਿੰਨੀ ਹੈਗੀ, ਅੰਗਾ ਪੈਰਾਂ ਦੀ ਸਾਫ ਸੁਥਰੀ ਆ। ਰੇਟ ਅੱਸੀ ਹਜ਼ਾਰ ਰੁਪਈਆ ਵਾ ਮਿੱਤਰੋ ਇਹਦਾ, ਜਿਹਦੇ ਵਿੱਚੋਂ ਮਾਨਤਾਨ ਹੋ ਜਾਊਗਾ। ਕਰਮ ਵਾਲੀ ਝੋਟੀ ਥੱਲੋਂ ਲੇਵਟੀ ਲੂਵਟੀ ਵਿਖਾ ਦੀ ਪੁੱਤ ਇੱਕ ਵਾਰੀ ਤੋਂ ਲਾਇਆ, ਬਹੁਤ ਸੋਹਣਾ ਇਹਨੇ ਤਿਆਰੀ ਬਹੁਤ ਸੋਹਣੀ ਕੀਤੀ ਆ। ਬਾਈ ਕੋਈ ਭਾਰ ਪੂਰ ਤਾਂ ਨਹੀਂ ਵਿਖਾਉਂਦੀ ਉੱਨੀ ਇੱਕੀ ਵੀਰੇ?
ਨਹੀਂ ਜੀ।
ਠੀਕ ਆ ਬਾਈ। ਲੈ ਮਿੱਤਰੋ, ਸਾਫ ਸੁਥਰੇ ਅੰਗਾ ਪੈਰਾਂ ਦੇ ਵਿੱਚ ਆ ਜਿੰਨੀ ਹੈਗੀ ਕੱਟੀ, ਅੱਸੀ ਹਜ਼ਾਰ ਰੁਪਈਆ ਰੇਟ ਆ, ਮਾਨਤਾਨ ਹੋ ਜਾਊਗਾ। ਅੱਖਾਂ ਵਿਖਾ ਦੀ ਪੁੱਤ, ਜਵਾਬ ਆ ਜਿਹੜੇ ਉਹ ਕਲੀਅਰ ਕਵਰ ਕਰਦੀ। ਮੇਰਾ ਮਨ ਕਹਿੰਦਾ ਵੀ ਅੱਖਾਂ 'ਚ ਜਵਾਬ ਨਹੀਂ ਦਿਖਾਉਂਦੀ ਹੈ ਨਾ। ਤੇ ਨੰਬਰ ਬਾਈ ਹੈਗਾ ਮਾਲਕਾਂ ਦਾ ਨੜਿਨਵੇਂ ਇੱਕ ਸੰਤਾਲੀ ਅਠਾਰਾਂ ਇੱਕ ਅਠੱਤਰ, ਨੜਿਨਵੇਂ ਇੱਕ ਸੰਤਾਲੀ ਅਠਾਰਾਂ ਇੱਕ ਅਠੱਤਰ, ਨੜਿਨਵੇਂ ਇੱਕ ਸੰਤਾਲੀ ਅਠਾਰਾਂ ਇੱਕ ਅਠੱਤਰ। ਇਸ ਨੰਬਰ ਤੇ ਕਰਨੀ ਹੈ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਮਾਲਾ ਕਲਾਂ, ਜ਼ਿਲ੍ਹਾ ਮੋਗਾ ਵਾ ਮਿੱਤਰੋ। ਧੰਨਵਾਦ, ਸ਼ੁਕਰੀਆ।